ਦਾ ਫੈਸਲਾ ਹੋ ਗਿਆ ਵੀ ਉਹਨਾਂ ਦੇ ਟਿਕਟ ਤੇ ਲੜਨਾ ਨਹੀਂ ਹੈ ਬਤੌਰ ਆਜ਼ਾਦ ਉਮੀਦਵਾਰ ਲੜਨਾ ਤੇ ਬਾਕੀ ਉਹ ਖੜਾ ਕਰਨਗੇ ਜਾਂ ਨਾ ਕਰਨਗੇ ਇਹ ਫੈਸਲਾ ਉਹਨਾਂ ਨੇ ਕਰਨਾ ਮੈਂ ਸੁਖਵੀਰ ਬਾਦਲ ਤੋਂ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਉਹ ਹਮਾਇਤ ਕਰਨਗੇ ਕਿ ਨਹੀਂ ਉਹ ਝੂਠੀ ਗੱਲ ਹੈ ਵੀ ਮੈਂ ਕੋਈ ਵਿਚੋਲਾ ਪਾਰਟੀ ਕਿਸੇ ਨੂੰ ਪੁੱਛਣ ਦੀ ਕੋਸ਼ਿਸ਼ ਕਰੀ ਹਰਪਾਲ ਸਿੰਘ ਬਲੇਰ ਉਹ ਤੋਂ ਮੰਗਦਾ ਤਾਂ ਉਹ ਮਾਰੇ ਰੋਗਨੀ ਦਲੀਦਾਂ ਨਾਲ ਸਰਕਾਰ ਤੋਂ ਕੋਈ ਮੰਨਣਾ ਕਰਨੀ ਹੋਈ ਵੀ ਮੈਂ ਤੁੰਗੂ ਸਾਹਿਬ ਤੋਂ ਚੋਣਾ ਲਗੇ ਮੈਂ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕਰਤੀ ਉੱਥੇ ਵੀ ਹੋਈ ਜਗਰੂਦੜ ਵੀ ਹੋਈ ਬਰੇਡੇ ਵੀ ਹੋ ਵਿੱਚ ਜਿਹੜਾ ਪ੍ਰਚਾਰ ਹੋਣਾ ਹੈ ਪ੍ਰਚਾਰ ਉਹਨਾਂ ਸਿਧਾਂਤਾਂ ਤੇ ਹੋਣਾ ਹੈ ਉਹਨਾਂ ਅਸੂਲਾਂ ਤੇ ਹੋਣ ਤੇ ਇਹ ਜਿਹੜੀ ਸਰਕਾਰ ਹੈ ਪਰਮੰਤਮਾ ਹੁੰਦੀ ਜਿਹਨੇ ਭਾਈ ਅਮਰਪਾਲ ਸਿੰਘ ਮੇਰੇ ਮੈਂ ਇਹ ਗੱਲ ਦਿੰਦਾ ਜਿਹੜਾ ਭਾਈ ਸਾਹਿਬ ਵੀ ਸਹਿਮਤੀ ਕਿ ਰਫਨ ਕਰਾਉਣਾ ਇਸ ਗੱਲ ਤੇ ਜ਼ਰੂਰੀ ਹੈ ਔਰ ਹੰਦਰਮ ਇਲੈਕਸ਼ਨ ਦੇ ਉੱਠੜਾ ਹੋ ਕੇ ਆਉ ਕਿ ਤੁਸੀਂ ਜ਼ਿੰਮੇਵਾਰੀ ਕਰਨੀ ਉਹ ਅਮਰਿਤ ਸ਼ਕਾ ਰਹੇ ਸੀ ਉਹ ਖਾਲਸਾ ਪੰਥ ਦੇ ਸਿਧਾਂਤਾਂ ਨਾਲ ਜੋੜ ਰਹੇ ਸੀ ਕਿ ਉਹ ਖਾਲਸਾ ਪੰਥ ਦੀ ਮਿਰਿਆਤਾ ਤੇ ਪਹਿਰਾ ਦੇਣ ਲਈ ਸਿੱਖਾਂ ਨੂੰ ਪ੍ਰੇਰਨਾ ਦੇ ਰਹੇ ਸੀ ਤੇ ਪ੍ਰੇਰਨਾ ਦੇ ਕੇ ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅਮਰਿਤਪਾਲ ਸਿੰਘ ਜਿਹੜੇ ਵਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਦਰ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੋਣਾਂ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੇ ਨਾਲ ਜਿਹੜੀ ਮੀਟਿੰਗ ਹੋਈ ਸੀਗੀ 24 ਅਪ੍ਰੈਲ ਨੂੰ ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੋ ਸ਼ੰਕੇ ਉਭਰੇ ਜਾਈ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ ਤੇ ਕੱਲ ਮਾਤਾ ਬਲਵਿੰਦਰ ਤੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ ਜਿਹੜਾ ਮੈਂ ਬਿਆਨ ਦਿੱਤਾ ਸੀ ਜਿਹੜਾ ਮੈਂ ਕੱਲ ਕਹੀ ਸੀ ਹੂ ਬੂ ਉਹੀ ਬਿਆਨ ਦੇ ਕੇ ਉਸ ਦੀ ਮਤਮਲ ਤੌਰ ਤੇ ਪੁਸ਼ਟੀ ਹੋ ਗੱਲ ਕੀਤੀ ਜਾਂਦੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਤੇ ਨਹੀਂ ਲੜਨੀਆਂ ਜਾਂ ਭਾਈ ਅਮਰਪਾਲ ਸਿੰਘ ਦੇ ਫੇਵਰ ਚਾਣਦੇ ਨੇ ਦੇਖੋ ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ ਸਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਐਲਾਨ ਕਰਤਾ ਜੀਵਨ ਸਿੰਘ ਮਾਨ ਨੇ ਕੱਲ ਆਖਿਆ ਸੀ ਕਿ ਜੇ ਉਹ ਸਾਡੇ ਤੱਕ ਪਹੁੰਚ ਕਰ ਪਿਆ ਹੋ ਸਕਦਾ ਸੀ ਦੇਖੋ ਜੀ ਪਹੁੰਚ ਕਰਨ ਦੀ ਲੋੜ ਨਹੀਂ ਖਾਲਸਾ ਪੰਥ ਦਾ ਮੁੱਦਾ ਹੈ ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰ ਉਹ ਉਹ ਐਲਾਨ ਕਰਨ ਅਸੀਂ ਉਹਨਾਂ ਦਾ ਸੁਭਟ ਤਰਾਂ ਦੀ ਮੋਸਟ ਵੈਲਕਮ ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ ਅਸੀਂ ਕੀ ਕਹਿੰਦੇ ਦੋਹੇ ਹੱਥਾਂ ਤੇ ਚਾਚੇ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨ ਜੀ ਦੇਵਾਂਗੇ ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ ਉੱਥੇ 22 ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈ ਜੀ ਆ ਉਹ ਪਹੁੰਚ ਹੁੰਦੀ ਹੁੰਦੀ ਹੈ ਅਸੀਂ ਆਗੇ ਨੂੰ ਸਵਾਗਤ ਕਿੱਦਾਂ ਕਰੋਗੇ ਮਤਲਬ ਸਵਾਗਤ ਕਰੋਗੇ ਜਾਂ ਉਹਨਾਂ ਦੀ ਪਾਰਟੀ 'ਚ ਜਾ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ ਤੁਸੀਂ ਕੀ ਐਕਸਪੈਕਟ ਕਰਦੇ ਹੋ ਨਹੀਂ ਜੀ ਅਸੀਂ ਕੁਝ ਵੀ ਐਕਸਪੈਕਟ ਨਹੀਂ ਕਰਦੇ ਉਹ ਤਾਂ ਜਿਸ ਤਰੀਕੇ ਨਾਲ ਉਹ ਮਦਦ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ ਪਰੰਤੂ ਭਾਈ ਅਮਰਪਾਲ ਸਿੰਘ ਆਜ਼ਾਦ ਹੀ ਲੜਨਗੇ ਉਹ ਆਜ਼ਾਦ ਲੜਨਗੇ ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ ਨਾ ਕਿਸੇ ਕੋਲੇ ਪਹੁੰਚ ਕਰਨ ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਇਹ ਉਹ ਫੈਸਲਾ ਪਾਰਟੀ ਦਾ ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨ ਕੰਡੀਸ਼ਨਲੀ ਬਿਨਾ ਸ਼ਰਤ ਤੋਂ ਤਾਂ ਬਿਲਕੁਲ ਪ੍ਰਚਾਰ ਕਿਸ ਤਰ੍ਹਾਂ ਹੋਏਗਾ ਕੌਣ ਕਰੇਗਾ ਨਹੀਂ ਜੀ ਪ੍ਰਚਾਰ ਸਾਰੀ ਸੰਜਤੇ ਕਰੂੰਗੀ ਸਾਰੀ ਸੰਜਤੇ ਉਥੋਂ ਦੀ ਜਿਹੜੀ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ ਹਿੰਦਾ ਮੁੱਖ ਹਿੱਸਾ ਬਣੋਗੇ ਹਾਂ ਜੀ ਕੰਪੇਨ ਦਾ ਮੁੱਖ ਹਾਂ ਜੀ ਮੈਂ ਕੰਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂੰਗਾ ਹਰ ਹਾਲਤ 'ਚ ਬਣੂੰਗਾ ਨਾਂ ਬਣਨ ਦਾ ਮਸਲਾ ਨਹੀਂ ਜੀ ਮੈਂ ਜੀ ਮੈਂ ਉਹਦਾ ਹਿੱਸੇਦਾਰ ਨਹੀਂ ਹਾਂ ਤੇ ਫਿਰ ਹੋਰ ਕੌਣ ਹਿੱਸੇਦਾਰ ਮੈਂ ਤਾਂ ਲਾਜ਼ਮੀ ਬਣੂ ਆ ਆ ਕੀ ਆ ਸਰ ਜੀ ਕਿਵੇਂ ਦੇਖਦੇ ਹੋ ਜਿਹੜਾ 1 ਸਾਲ ਪੂਰਾ ਹੋਣ ਤੋਂ ਬਾਅਦ ਐਨਐਸਏ ਦੁਬਾਰਾ ਕੋ 3 ਮਹੀਨੇ ਰੋਜ਼ਾ ਲਈ ਦੇਖੋ ਜੀ ਜਿੰਨਾ ਚਿਰ ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ ਜਦੋਂ ਪਤਾ ਲੱਗੂ ਕਿ ਜਨਤਾ ਦਾ ਸਮਰਥਨ ਹੈ ਹੁਣ ਦੇਖੋ ਸਿਮਰਨਜੀਤ ਸਿੰਘ ਮਾਨ ਨੂੰ ਕਤਲ ਕੇਸ ਬਣਾਇਆ ਸੀ ਇੰਦਰਾ ਗਾਂਧੀ ਦਾ ਕਨਸਪੀਰੇਸੀ ਟੂ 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 ਮਰਡਰ ਇੰਦਰਾ ਗਾਂਧੀ ਇਹ ਕੇਸ ਚੀਚੇ ਬਣਾਇਆ ਸੀ ਇਸ ਤੇ ਸਿਮਰਨਜੀਤ ਸਿੰਘ ਮਾਨ ਤੇ ਉਦੋਂ ਬੀਪੀ ਉਸ ਸਮੇਂ ਜਿਹੜੀ ਸਰਕਾਰ ਸੀ ਜੀ ਰਜੀਵ ਗਾਂਧੀ ਦੀ ਜਿੱਦੇ ਸਿਮਰਨਜੀਤ ਸਿੰਘ ਮਾਨ ਨੂੰ ਰਿਹਤ ਰਿਆ ਰਜੀਵ ગાંધી ਦੀ ਸਰਕਾਰ ਦਾ ਆਖਿਰਲਾ ਦਿਨ ਸੀ ਬੀਪੀ ਸਿੰਘ ਦੀ ਜਿਹੜੀ ਨਵੀਂ ਆਉਣ ਵਾਲਾ ਪ੍ਰਧਾਨ ਮੰਤਰੀ ਸੀ ਉਹਦਾ ਵੀ ਸੀਬੀਐਸੀ ਰਿਹਾ ਕਰਨਾ ਤਾਂ ਕਾਂਗਰਸ ਨੇ ਰਾਤ ਨੂੰ 12 ਵਜੇ ਰਿਹਾ ਕਰਤਾ ਵੀ ਇਹ ਕ੍ਰੈਡਿਟ ਜਿਹੜਾ ਹੈ ਉਹ ਬੀਪੀ ਸਿੰਘ ਸਰਕਾਰ ਨੂੰ ਨਾ ਮਿਲੇ ਤੂ ਜੇ ਉੱਤੇ ਦੇਵ ਸ਼ਿਵਰਿੰਦਰੀ ਜੀ ਸਨ ਮਾਨਚੌਣ ਜਿੱਤੇ ਜੇ ਉਹ ਤਕੜਾ ਆਦਮੀ ਆ ਉਹਨੂੰ ਜਨਤਾ ਦੀ ਹਮਾਇਤ ਹੈ ਇਹ ਕਿਵੇਂ ਪਤਾ ਲੱਗ ਲੂ ਵੀ ਜੇ ਹੁਣ ਬੈਠੇ ਆ ਉਥੇ ਜੇਲ੍ਹ ਦੇ ਵਿੱਚ ਬੈਠੇ ਭਾਈ ਅਮਰਪਾਲ ਸਿੰਘ ਬੈਠੇ ਆ ਜੀ ਚੋਣਾ ਇੱਥੇ ਅਸੀਂ ਹਿੱਸਾ ਨਹੀਂ ਲੈਂਦੇ ਬੈਠੇ ਬੈਠੇ ਰਹੋ ساری ਉਮਰ ਕਿਸੇ ਨੇ ਪੁੱਛਣਾ ਹੀ ਨਹੀਂ ਹੈ ਜਨਤਾ ਦਾ ਫਤਵਾ ਤਾਂ ਆਉਂਦਾ ਇਹ ਸਰਕਾਰ ਨੇ ਗਲਤ ਕੰਮ ਕੀਤਾ ਡਾਇਰ ਕਾਨੂੰਨੀ ਕੀਤਾ ਨੈਤਿਕ ਤੌਰ ਤੇ ਗਲਤ ਕੀਤਾ ਮੋਰਲਲੀ ਗਲਤ ਸੀ ਦਾ ਇਹ ਲੋਟਰ ਲੋਟ ਮਰੋਦੀ ਸੀ ਇਹ ਫਤਵਾ ਉੱਥੇ ਦੀ ਜਨਤਾ ਨੇ ਦੇਣਾ ਜਿਹੜਾ ਪ੍ਰਗਵੰਤ ਮਾਨ ਨੇ ਜਿਹੜਾ ਪ੍ਰਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਜ਼ਿੰਮੇਵਾਰੀ ਦਾ ਉਹ ਲੋਟਾਂ ਦੇ ਫਤਵੇ ਨਾਲ ਇਹਦਾ ਤੋਂ ਹੋਊਗਾ ਨਾ ਉਹ ਨਾਜੀ ਕੋਈ ਚੇਸੇ ਸੈਟਣ ਦਾ ਨਹੀਂ ਭਰਿਆ ਜਾਣਾ ਹਾਲਾ ਥੋੜੀ ਜਾਣਕਾਰੀ ਲਈ ਚੇਸੇ ਕਵਰੇਂਗ ਨੂੰ ਉਮੀਦਵਾਰ ਦਾ ਨਹੀਂ ਭਰਿਆ ਜਾਣਾ ਤੇ ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ ਵਿੱਚ ਰੱਦ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਟੂਣਾ ਛੱਡਾਂਗੇ ਜੇ ਅਸੀਂ ਲਟੂਣਾ ਨਹੀਂ ਛੱਡਦੇ ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ ਰੱਦ ਕਿਹੜੇ ਆਧਾਰ ਤੇ ਹੋ ਜਾਣਗੇ ਉਹ ਮੈਂ ਆਪ ਦਾ ਕਵਰੇਜ ਨੂੰ ਉਮੀਦਵਾਰ ਭਰਦਾ ਫਿਰਦਾ ਮੈਂ ਭਰੇ ਨਹੀਂ ਸੀ ਜਦੋਂ ਮੈਂ ਸੀ ਰੱਦ ਹੁੰਦੇ ਹੀ ਨਹੀਂ ਰੱਦ ਕਿਵੇਂ ਹੋ ਜਾਣਗੇ ਸਾਨੂੰ ਜਦੋਂ ਆਪ ਜਾਣਕਾਰੀ ਹੈ ਕਾਨੂੰਨ ਦੀ ਸਾਰਾ ਕੁਝ ਪਤਾ ਹੈ ਰੱਦ ਤਾਂ ਕਿਸੇ ਗੱਲ ਤੇ ਹੋਣੀ ਹੈ ਨਾ ਉਹ ਕੋਈ ਤਾਂ ਰੱਦੋ ਕਰ ਨਹੀਂ ਸਕਦਾ ਵੀ ਮੈਂ ਫਲਾਣੇ ਨੂੰ ਵਧੀਆ ਨਹੀਂ ਸਮਝਦਾ ਮੈਂ ਰੱਦ ਕਰਦਾ ਇਸ ਦਾ ਉਹ ਤਾਂ ਕੋਈ ਭਰ ਦੋ ਉਹਦੇ ਚ ਤਾਂ ਕੋਈ ਜਲ ਨਹੀਂ ਲੈ ਜੀ ਰੱਦ ਨਹੀਂ ਹੁੰਦੇ ਕਿਸੇ ਹਾਲਤ ਜੀ ਰੱਦ ਹੋਣ ਦਾ ਤਾਂ ਪ੍ਰਸ਼ਨ ਹੀ ਨਹੀਂ ਪੈਦਾ ਹੁੰਦਾ ਵੀ ਰੱਦ ਹੋਣਗੇ ਉਹਨਾਂ ਦੇ